Welcome to my channel. ਅੱਜ ਕੋਈ ਘਰ ਵਿੱਚ ਸਬਜ਼ੀ ਨਹੀਂ ਸੀ, ਮੈਂ ਸੋਚਿਆ ਤੋਰੀਆਂ ਦੀ ਸਬਜ਼ੀ ਬਣਾ ਲੈਂਦੇ ਬਗੀਚੀ ਚੋਂ ਲੈ ਕੇ। ਬੱਚੇ ਕਹਿੰਦੇ ਅਸੀਂ ਤੋਰੀਆਂ ਨਹੀਂ ਖਾਣੀਆਂ, ਤਾਂ ਮੈਂ ਅਲੱਗ ਤਰੀਕੇ ਦੇ ਨਾਲ ਤੋਰੀਆਂ ਦੀ ਜਿਹੜੀ ਸਬਜ਼ੀ ਬਣਾਉਂਗੀ, ਜਿਹੜੀ ਰਾਮ ਤੋਰੀ ਆਪਣੇ ਬੇਲਾਂ ਨੂੰ ਲੱਗਦੀ ਘਰ 'ਚ, ਉਹ ਵਾਲੀ ਸਬਜ਼ੀ ਬਣਾਉਂਗੀ ਰਾਮ ਤੋਰੀ ਦੀ, ਪਰ ਬਣਾਉਂਗੀ ਅਲੱਗ ਤਰੀਕੇ ਨਾਲ। ਅੱਜ ਬੱਚਿਆਂ ਨੂੰ ਵੀ ਨਹੀਂ ਪਤਾ ਲੱਗੂਗਾ। ਤੁਸੀਂ ਵੀ ਜ਼ਰੂਰ ਬਣਾ ਕੇ ਬੱਚਿਆਂ ਨੂੰ ਖਵਾਇਓ, ਕਿਉਂਕਿ ਇਹ ਆਰਗੈਨਿਕ ਹੁੰਦੀਆਂ, ਆਪਣੇ ਸਾਰਿਆਂ ਦੇ ਘਰਾਂ 'ਚ ਲੱਗੀਆਂ ਹੁੰਦੀਆਂ ਇਹਨਾਂ ਦਿਨਾਂ 'ਚ, ਪਰ ਬੱਚਿਆਂ ਨੂੰ ਖਵਾਉਣੀ ਮੁਸ਼ਕਲ ਹੋ ਜਾਂਦੀ ਆ, ਕਿਉਂਕਿ ਉਹ ਟੇਸਟ ਜ਼ਿਆਦਾ ਦੇਖਦੇ ਆ, ਗੁਣ ਘੱਟ ਦੇਖਦੇ ਆ। ਹੁਣ ਅਸੀਂ ਅੱਜ ਤੁਹਾਨੂੰ ਦੱਸਣ ਲੱਗੇ ਹਾਂ ਅਲੱਗ ਤਰ੍ਹਾਂ ਦੀ ਸਬਜ਼ੀ। ਸਬਜ਼ੀ ਬਹੁਤ ਜ਼ਿਆਦਾ ਟੇਸਟੀ ਹੋਊਗੀ ਤੇ ਨਾਲ ਨਾਲ ਇਹਦੇ ਗੁਣ ਵੀ ਬਹੁਤ ਹੋਣਗੇ, ਕਿਉਂਕਿ ਆਰਗੈਨਿਕ ਆ, ਹਰੀ ਸਬਜ਼ੀ ਆ। ਤੇ ਆਜੋ ਦੇਖੀਏ, ਐਂਡ ਤੱਕ ਬਣੇ ਰਹੋ। ਤੁਸੀਂ ਵੀ ਇਸ ਤਰੀਕੇ ਦੀ ਜ਼ਰੂਰ ਬਣਾਇਓ, ਬੱਚਿਆਂ ਨੂੰ ਪਤਾ ਵੀ ਨਹੀਂ ਲੱਗੂਗਾ। ਚਲੋ, ਪੰਜ ਤੋਂ ਸੱਤ ਤੋਰੀਆਂ ਜਿਹੜੀਆਂ ਇਸ ਤਰੀਕੇ ਦੇ ਨਾਲ ਆਪਣੀ ਬਗੀਚੀ ਚੋਂ ਲੈ ਆਈ ਹਾਂ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਧੋ ਲਿਆ ਆ। ਤੇ ਆਪਾਂ ਦੇਖਾਂਗੇ, ਜਿਹਦੀ ਜ਼ਿਆਦਾ ਛਿਲਕ ਜਿਹੜੀ ਸਖਤ ਹੋਊਗੀ, ਉਹ ਆਪਾਂ ਪੀਲਰ ਦੇ ਨਾਲ ਪੀਲ ਵੀ ਕਰ ਲਾਂਗੇ, ਜਿਹੜੀ ਸੌਫਟ ਹੋਊਗੀ ਉਹਨੂੰ ਇਸ ਤਰ੍ਹਾਂ ਹੀ ਰੱਖਾਂਗੇ, ਕਿਉਂਕਿ ਮੈਂ ਚਾਹੁੰਦੀ ਹੁੰਦੀ ਹਾਂ ਕਿ ਇਹਦਾ ਜਿਹੜਾ ਛਿੱਲ ਆ ਉਹ ਵੀ ਖਾਇਆ ਜਾਵੇ, ਇਹਦੇ ਵਿੱਚ ਵੀ ਅਲੱਗ ਤਰ੍ਹਾਂ ਦੇ ਜਿਹੜੇ ਤੱਤ ਹੁੰਦੇ ਆ। ਫਿਰ ਮੈਂ ਇੱਕ ਮੀਡੀਅਮ ਸਾਈਜ਼ ਦਾ ਟਮਾਟਰ ਲਿਆ ਸੀ, ਦੋ ਪਿਆਜ਼ ਪਾ ਲਏ ਮੀਡੀਅਮ ਸਾਈਜ਼ ਦੇ ਤੇ ਇੱਕ ਮਿਰਚ ਪਾਈ ਆ ਹਰੀ। ਸਪਾਈਸੀ ਤੁਸੀਂ ਆਪਣੀ ਮਰਜ਼ੀ ਨਾਲ ਜਿੰਨਾ ਮਰਜ਼ੀ ਕਰ ਸਕਦੇ ਆ। ਹੁਣ ਦੇਖਦੇ ਆ, ਆਪਾਂ ਪਹਿਲਾਂ ਤੋਰੀਆਂ ਨੂੰ ਪੀਲ ਕਰ ਲੈਂਦੇ ਆ, ਸੌਫਟ ਵਾਲੀਆਂ ਉਵੇਂ ਰੱਖ ਲਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਨਾਲ ਨਾਲ ਦੱਸਾਂਗੇ। ਵੈਸੇ ਤਾਂ ਘਰ ਦੀਆਂ ਤੋਰੀਆਂ ਆ, ਇੰਨੀਆਂ ਜ਼ਿਆਦਾ ਸਖਤ ਨਹੀਂ ਹੈਗੀ ਛਿੱਲ ਇਹਦੀ। ਥੋੜ੍ਹੀ ਥੋੜ੍ਹੀ ਉਤਾਰ ਲੈਂਦੇ ਆ ਇਸ ਤਰੀਕੇ ਦੇ ਨਾਲ। ਹਾਂਜੀ, ਦੇਖੋ, ਇੱਧਰ ਮੈਂ ਛਿੱਲ ਕੇ ਤਿਆਰ ਕਰ ਲਈਆਂ ਆ। ਵਿੱਚ ਮੈਂ ਦੋ ਇਸ ਤਰੀਕੇ ਦੇ ਨਾਲ ਹੀ ਰਹਿਣ ਦਿੱਤੀਆਂ, ਕਿਉਂਕਿ ਇਹਨਾਂ ਦੀ ਜਿਹੜੀ ਛਿਲਕ ਸੀਗੀ ਸੌਫਟ ਸੀ। ਤੇ ਦੋ ਤਰ੍ਹਾਂ ਦੀਆਂ ਆਪਣੇ ਕੋਲ ਸੀਗੀਆਂ, ਇੱਕ ਡਾਰਕ ਕਲਰ ਦੀਆਂ ਸੀ, ਇੱਕ ਲਾਈਟ ਦੀਆਂ। ਡਾਰਕ ਕਲਰ ਮੈਨੂੰ ਥੋੜ੍ਹਾ ਸੌਫਟ ਲੱਗਿਆ, ਮੈਂ ਰਹਿਣ ਦਿੱਤੀ ਛਿੱਲ। ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ। ਮੈਂ ਇੱਦਾਂ ਥੋੜ੍ਹਾ ਥੋੜ੍ਹਾ ਉਤਾਰ ਦਿੱਤਾ ਹੈ ਤੇ ਆਪਾਂ ਇੰਨੇ ਇੰਨੇ ਸਾਈਜ਼ ਦੇ ਵਿੱਚ ਇਹ ਕੱਟ ਕੇ ਤਿਆਰ ਕਰ ਲੈਣੀਆਂ ਆ। ਇੱਧਰੋਂ ਵੀ ਆਪਾਂ ਸਾਈਡ ਥੋੜ੍ਹੀ ਜਿਹੀ ਉਤਾਰ ਦਾਂਗੇ, ਇੱਧਰੋਂ ਵੀ ਉਤਾਰਾਂਗੇ। ਹਾਂਜੀ, ਦੇਖੋ, ਇਸ ਸਾਈਜ਼ ਦੇ ਵਿੱਚ ਮੈਂ ਕੱਟ ਲਿਆ। ਹੁਣ ਇਹਨਾਂ ਦੇ ਆਪਾਂ ਨਾ ਇੱਕ ਇੱਕ ਚੀਰਾ ਦੇਵਾਂਗੇ ਇਸ ਤਰ੍ਹਾਂ, ਇੱਕ ਇੱਕ ਆਪਾਂ ਇਸ ਤਰ੍ਹਾਂ ਚੀਰਾ ਦੇਵਾਂਗੇ। ਉਹਦੇ ਵਿੱਚ ਅਸੀਂ ਇਸ ਮਸਾਲਾ ਭਰਾਂਗੇ। ਇੱਦਾਂ ਇੱਕ ਇੱਕ ਕੱਟ ਦੇ ਕੇ ਆਪਾਂ ਰੱਖ ਲੈਣਾ ਇਹਨਾਂ ਨੂੰ। ਇੱਕ ਅਲੱਗ ਪੈਨ ਅਸੀਂ ਲਵਾਂਗੇ, ਸਿਰਫ ਇੱਕ ਵੱਡਾ ਚਮਚ ਤੇਲ ਦਾ ਪਾ ਕੇ ਮਸਾਲਾ ਵਿੱਚ ਇਹਦੇ ਭੁੰਨ ਲਾਂਗੇ। ਹਾਂਜੀ, ਜੀਰਾ ਪਾ ਲਾਂਗੇ ਆਪਾਂ 1 ਚਮਚ ਦੇ ਕਰੀਬ।
ਹਲਕਾ ਜਿਹਾ ਜੀਰਾ ਜਦੋਂ ਭੁੱਜ ਜਾਵੇ ਤੇ ਆਪਾਂ ਮਸਾਲਾ ਪਾ ਦਾਂਗੇ ਸਾਰਾ। ਹਾਂਜੀ, ਮਸਾਲਾ ਜਿਹੜਾ ਆ ਸਾਰਾ ਆਪਾਂ ਇਹਦੇ 'ਚ ਸ਼ਿਫਟ ਕਰਤਾ ਜਿਹੜਾ ਆਪਾਂ ਗ੍ਰਾਈਂਡ ਕੀਤਾ ਸੀ। ਹੁਣ ਇਹਨੂੰ ਭੁੰਨ ਲਾਂਗੇ। ਹਾਂਜੀ, ਪੌਣਾ ਕੁ ਚਮਚ ਮੈਂ ਨਮਕ ਪਾ ਲਿਆ ਆ। ਨਮਕ ਨੂੰ ਮਿਕਸ ਕਰ ਲੈਣਾ ਆਪਾਂ। ਫਿਰ ਹੁਣ ਅਸੀਂ ਇਹਦੇ ਵਿੱਚ ਹਲਦੀ ਪਾਵਾਂਗੇ। 1 ਚਮਚ ਅਸੀਂ ਹਲਦੀ ਪਾ ਲਈ ਆ। 1 ਚਮਚ ਅਸੀਂ ਕਿਚਨ ਕਿੰਗ ਮਸਾਲਾ ਪਾ ਲਾਂਗੇ। ਹਾਂਜੀ, ਜਦੋਂ ਹਲਦੀ ਪੱਕ ਜਾਵੇ ਤੇ ਉਸ ਵੇਲੇ ਅਸੀਂ ਹਲਕਾ ਜਿਹਾ ਜਦੋਂ ਭੁੰਨ ਚੁੱਕੇ ਹੋਈਦਾ ਆ ਤੇ ਆਪਾਂ ਇਹਨੂੰ ਨੀਚੇ ਉਤਾਰ ਲੈਂਦੇ ਆ। ਉਤਾਰ ਕੇ ਆਪਾਂ ਫਿਲ ਕਰਾਂਗੇ ਹੁਣ। ਹਾਂਜੀ, ਇਸ ਤਰੀਕੇ ਦੇ ਨਾਲ ਅਸੀਂ ਜਿਹੜਾ ਮਸਾਲਾ ਆ ਭਰ ਲੈਣਾ ਆ। ਹਰ ਇੱਕ ਟੁਕੜਾ ਜਿਹੜਾ ਅਸੀਂ ਐਦਾਂ ਫਿਲ ਕਰਾਂਗੇ। ਸਬਜ਼ੀ ਜਿਹੜੀ ਬਹੁਤ ਟੇਸਟੀ ਬਣੂਗੀ, ਪਤਾ ਵੀ ਨਹੀਂ ਲੱਗੂਗਾ ਬੱਚਿਆਂ ਨੂੰ ਕਿ ਅਸੀਂ ਉਹਨਾਂ ਨੂੰ ਕੀ ਬਣਾ ਕੇ ਖਵਾ ਰਹੇ ਹਾਂ। ਹਾਂਜੀ, ਦੇਖੋ ਅਸੀਂ ਮਸਾਲਾ ਜਿਹੜਾ ਹਰ ਇੱਕ ਟੁਕੜੇ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਭਰ ਲਿਆ ਔਰ ਬਹੁਤ ਵਧੀਆ ਇਹ ਦੇਖਣ ਵਾਸਤੇ ਲੱਗਦੀ ਆ ਔਰ ਬਣੂਗੀ ਵੀ ਇੰਨੀ ਟੇਸਟੀ। ਦੇਖਦੇ ਹਾਂ ਆਪਾਂ। ਹਾਂਜੀ, ਇੱਧਰ ਅਸੀਂ 1.5 ਕੁ ਕੜਛੀ ਜਿਹੜੀ ਆ ਸਰੋਂ ਦਾ ਤੇਲ ਲੈ ਲਿਆ ਆ। ਇਹਨੂੰ ਪਹਿਲਾਂ ਗਰਮ ਕਰ ਲਾਂਗੇ, ਫਿਰ ਉਹਦੇ ਵਿੱਚ ਇਹ ਆਪਾਂ ਮਸਾਲਾ ਫਿਲ ਕੀਤੇ ਟੁਕੜੇ ਪਾਵਾਂਗੇ। ਹਾਂਜੀ, ਤੇਲ ਗਰਮ ਹੋ ਗਿਆ, ਆਪਾਂ ਜੀਰਾ ਪਾ ਲੈਂਦੇ ਹਾਂ। ਹਾਂਜੀ, ਜੀਰਾ ਅਸੀਂ ਭੁੰਨ ਲਿਆ ਕਿ ਇਸ ਤਰੀਕੇ ਦੇ ਨਾਲ ਸ਼ਿਫਟ ਕਰ ਦਾਂਗੇ। ਸਾਰੀ ਜਿਹੜੀ ਅਸੀਂ ਤੋਰੀ ਦੇ ਟੁਕੜੇ ਸ਼ਿਫਟ ਕਰ ਲਏ ਆ। ਹੁਣ ਅਸੀਂ ਇਹਨੂੰ ਢੱਕ ਕੇ ਸਟੀਮ ਦੇ ਨਾਲ ਪਕਾਵਾਂਗੇ ਤੇ ਅੱਗ ਜਿਹੜੀ ਆ ਮੀਡੀਅਮ ਰੱਖਣੀ ਆ, ਤੇਜ਼ ਨਹੀਂ ਰੱਖਣੀ ਹੈਗੀ, ਤਾਂ ਕਿ ਇਹਦੇ ਵਿੱਚ ਹਲਕੀ ਹਲਕੀ ਸਟੀਮ ਬਣਦੀ ਰਵੇ ਤੇ ਜਿਹੜੀ ਸਾਡੀ ਸਬਜ਼ੀ ਆ ਪੱਕ ਜਾਵੇ। ਆਪਾਂ ਦੇਖ ਲੈਂਦੇ ਆ ਇਹਨੂੰ ਕਿ ਇਹ ਕਿਸ ਤਰੀਕੇ ਨਾਲ ਬਣ ਰਹੇ ਆ। ਸਬਜ਼ੀ ਜਿਹੜੀ ਆ ਬਹੁਤ ਵਧੀਆ ਬਣਦੀ ਪਈ ਆ। ਆਪਾਂ ਥੋੜੇ ਜਿਹੇ ਮਸਾਲੇ ਇਹਦੇ 'ਚ ਪਾਵਾਂਗੇ, ਕਿਉਂਕਿ ਬਾਹਰੋਂ ਇਹ ਥੋੜਾ ਜਿਹਾ ਫਿੱਕੇ ਰਹਿ ਜਾਣਗੇ ਨਹੀਂ ਤਾਂ। ਹਲਕੀ ਜਿਹੀ ਅਸੀਂ ਹਲਦੀ ਇੱਕ ਚੁਟਕੀ ਦੇ ਕਰੀਬ, ਹਲਕਾ ਜਿਹਾ ਨਮਕ, ਹਲਕਾ ਜਿਹਾ ਕਿਚਨ ਕਿੰਗ ਮਸਾਲਾ ਪਾਵਾਂਗੇ। ਜਿਹੜਾ ਸਾਡਾ ਥੋੜਾ ਜਿਹਾ ਬਚ ਗਿਆ ਸੀ ਮਸਾਲਾ, ਉਹ ਵੀ ਆਪਾਂ ਇਹਦੇ ਵਿੱਚ ਸ਼ਿਫਟ ਕਰ ਦਾਂਗੇ। ਬਾਕੀ ਤਾਂ ਆਪਾਂ ਭਰ ਹੀ ਚੁੱਕੇ ਸੀ, ਥੋੜਾ ਜਿਹਾ ਬਚ ਚੁੱਕਾ ਸੀਗਾ, ਉਹ ਆਪਾਂ ਇਹਦੇ ਵਿੱਚ ਪਾ ਲਾਂਗੇ। ਹਾਂਜੀ, ਇੱਕ ਵਾਰ ਫੇਰ ਅਸੀਂ ਇਹਨੂੰ ਢੱਕ ਦਾਂਗੇ। ਹਾਂਜੀ, ਦੇਖ ਲੈਂਦੇ ਆਪਾਂ। 5 ਕੁ ਮਿੰਟ ਆਪਾਂ ਰੱਖਿਆ ਸੀ। ਬਿਲਕੁਲ ਸਟੀਮ ਦੇ ਨਾਲ ਜਿਹੜੇ ਇਹ ਪੱਕਣ ਦੇ ਲਾਗੇ ਹੋ ਗਏ ਆ। ਸਬਜ਼ੀ ਸੌਫਟ ਹੋ ਚੁੱਕੀ ਆ। ਆਪਾਂ ਤੋੜ ਕੇ ਦੇਖ ਲੈਂਦੇ ਆ।
ਹਾਂਜੀ, ਇੱਧਰ ਦੇਖੋ, ਈਜ਼ੀਲੀ ਕੱਟ ਹੋ ਰਹੀ ਹੈ ਸਬਜ਼ੀ ਜਿਹੜੀ ਹੈ, ਬਣ ਕੇ ਤਿਆਰ ਹੋ ਗਈ ਆ। ਹਾਂਜੀ, ਬਿਲਕੁਲ ਸਟੀਮ ਹੋ ਚੁੱਕੀ ਹੈ ਸਬਜ਼ੀ, ਸੌਫਟ ਵੀ ਹੋ ਚੁੱਕੀ। ਹਾਂਜੀ, ਦੇਖੋ, ਈਜ਼ੀਲੀ ਜਿਹੜੀ ਕੱਟ ਹੋ ਰਹੀ ਹੈ, ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਇਹਨੂੰ ਸਬਜ਼ੀ ਨੂੰ ਬਹੁਤਾ ਪਕਾਉਣ ਦੀ ਲੋੜ ਨਹੀਂ, ਹਲਕੀ ਤੁਸੀਂ 7-8 ਮਿੰਟ ਸਟੀਮ ਦੇਣੀ ਆ ਤੇ ਰੈਡੀ ਹੋ ਜਾਂਦੀ ਹੈ। ਦੇਖੋ, ਸਬਜ਼ੀ ਬਣ ਕੇ ਤਿਆਰ ਹੈ, ਬਹੁਤ ਕਲਰਫੁਲ ਵੀ ਆ, ਲੁੱਕ ਵਾਈਜ਼ ਵੀ ਅੱਛੀ ਆ, ਖੁਸ਼ਬੂ ਬਹੁਤ ਅੱਛੀ ਆ ਰਹੀ ਆ। ਤੁਸੀਂ ਇਹਨੂੰ ਪਰੌਂਠੇ ਨਾਲ ਖਾ ਸਕਦੇ ਆ, ਪੂਰੀ ਨਾਲ ਖਾ ਸਕਦੇ ਆ ਜਾਂ ਸਿੰਪਲ ਰੋਟੀ ਨਾਲ ਵੀ ਇੰਜੋਏ ਕਰ ਸਕਦੇ ਆ ਔਰ ਬਹੁਤ ਹੈਲਦੀ ਤੇ ਗੁਣਾਂ ਨਾਲ ਭਰਪੂਰ ਸਬਜ਼ੀ ਬਣੀ ਆ। ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾਓ, ਖਾਓ, ਹੈਲਦੀ ਰਹੋ। Thank you.